ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਮੌਜੂਦਾ ਸਮੇਂ ਦੀਆਂ ਚੁਣੌਤੀਆਂ। ਇਹ ਵਿਸ਼ਾ ਕਾਫੀ ਲੰਬਾ ਚੱਲੇਗਾ, ਇਸ ਦੇ ਕਾਫੀ ਪਾਠ ਹੋਣਗੇ। ਤੋ ਸਭ ਤੋਂ ਪਹਿਲਾਂ ਅਸੀਂ ਮੌਜੂਦਾ ਸਮੇਂ ਦੀ ਜਿਹੜੀ ਇੱਕ ਧਾਰਮਿਕ ਚੁਣੌਤੀ ਹੈ, ਉਹ ਹੈ ਸਿੱਖ ਪੰਥ ਵਿੱਚ ਸਿੱਖ ਲਈ ਇੱਕ ਆਪਣੀ ਪਹਿਚਾਨ। ਇਹ ਇੱਕ ਬੜਾ ਸਮਝਣ ਵਾਲੀ ਚੁਣੌਤੀ ਹੈ। ਇਸ ਵੇਲੇ ਸਿੱਖ ਪਹਿਲੇ ਨੰਬਰ ਤੇ, ਤੇ ਦੋ ਤਰ੍ਹਾਂ ਦੀ ਸਿੱਖ ਦੀ ਪਹਿਚਾਨ ਹੈ, ਸੰਤ ਸਿਪਾਹੀ ਵਾਲੀ। ਸਿਪਾਹੀ ਵਾਲੀ ਇਹਦੀ ਪੰਜ ਕਕਾਰੀ ਵਰਦੀ ਤੇ ਸੰਤ ਵਾਲਾ ਇਹਦਾ ਆਤਮਿਕ ਜੀਵਨ, ਇੱਕ ਪਰਮਾਤਮਾ ਨਾਲ ਇਕਮਿਕਤਾ ਵਾਲਾ ਜੀਵਨ। ਇਹਨਾਂ ਦੋਵਾਂ ਪੱਖਾਂ ਤੇ ਸਿੱਖ ਦੀ ਜਿਹੜੀ ਪਹਿਚਾਨ ਹੈ, ਉਹ ਗੁਆਚਦੀ ਜਾ ਰਹੀ ਹੈ। ਖਾਸ ਕਰਕੇ ਸਿੱਖੀ ਦਾ ਹੋਮਲੈਂਡ ਪੰਜਾਬ, ਜਿੱਥੇ ਕਿ 80% ਤੋਂ ਵੱਧ ਨੌਜਵਾਨ ਆਪਣੀ ਦਾੜ੍ਹੀ ਕੇਸਾਂ ਵਾਲੀ ਜਿਹੜੀ ਪਹਿਚਾਨ ਹੈ, ਇਹ ਬਦਲ ਚੁੱਕੇ ਨੇ। ਬਹੁਤ ਸਾਰੀਆਂ ਪੰਜਾਬੀ ਮਾਵਾਂ ਆਪਣੇ ਛੋਟਿਆਂ ਬੱਚਿਆਂ ਦੇ ਜੂੜੇ ਨਾ ਕਰ ਸਕਣ ਦੇ ਆਲਸ ਕਾਰਨ ਉਹਨਾਂ ਦੇ ਕੇਸ ਹੀ ਕਟਵਾ ਦਿੰਦੀਆਂ ਨੇ, ਬਈ ਕੌਣ ਇਹਨਾਂ ਦੇ ਜੂੜੇ ਕਰੇਗਾ, ਕੌਣ ਇਹਨਾਂ ਨੂੰ ਪਟਕੇ ਜਾਂ ਛੋਟੀਆਂ ਕੇਸਕੀਆਂ ਬੰਨ੍ਹੇਗਾ, ਜਿਹਦੇ ਨਾਲ ਸਿੱਖੀ ਦੀ ਜਿਹੜੀ ਬੈਰੂਨੀ ਪਹਿਚਾਨ ਹੈ, ਇਹ ਖਤਮ ਹੁੰਦੀ ਜਾ ਰਹੀ ਹੈ। ਇੱਥੇ ਇਹ ਬੜੀ ਸਪਸ਼ਟ ਗੱਲ ਹੈ ਕਿ ਗੁਰੂ ਸਾਹਿਬ ਨੇ ਇਹ ਸਾਬਤ ਸੂਰਤ ਵਾਲਾ ਜਿਹੜਾ ਸਾਡਾ ਰੂਪ ਹੈ, ਇਹ ਕੋਈ ਆਪ ਨਹੀਂ ਪੈਦਾ ਕੀਤਾ। ਨਾ ਗੁਰੂ ਸਾਹਿਬ ਨੇ ਸੰਸਾਰ ਤੇ ਕੋਈ ਨਵੀਂ ਚੀਜ਼ ਸਾਡੇ ਲਈ ਬਣਾ ਕੇ ਤੇ ਸਾਡੇ ਗਲ ਬਿਪਤਾ ਨਹੀਂ ਸੀ ਪਾਈ, ਬਲਕਿ ਸਿੱਖੀ ਦਾ ਸਿਧਾਂਤ ਹੈ ਸਭ ਤੋਂ ਪਹਿਲਾਂ ਕਿ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਰੱਬ ਦੀ ਰਜ਼ਾ ਵਿੱਚ ਤੁਰਨਾ। ਇਹ ਜਿਹੜਾ ਜਿਸਮ ਇਨਸਾਨ ਦਾ ਰੱਬ ਨੇ ਬਣਾਇਆ ਹੈ, ਇਹ ਰੱਬੀ ਰਜ਼ਾ ਅਨੁਸਾਰ ਹੀ ਇਹ ਕੇਸਾਂ ਦਾੜ੍ਹੀਆਂ ਵਾਲਾ ਸਰੂਪ ਮਰਦ ਦਾ ਦਿੱਤਾ ਗਿਆ ਹੈ। ਔਰਤਾਂ ਨੂੰ ਖਾਲੀ ਕੇਸ ਤੇ ਮਰਦਾਂ ਨੂੰ ਦਾੜ੍ਹੀਆਂ ਵੀ ਹਨ। ਸਰੀਰ ਦਾ ਹਰ ਅੰਗ ਇੱਕ ਬੜੀ ਅਵਸ਼ਕ ਜ਼ਰੂਰਤ ਸਮਝ ਕੇ ਪ੍ਰਮਾਤਮਾ ਨੇ ਸਰੀਰ ਨਾਲ ਇਹ ਅੰਗ ਲਗਾਏ ਹੋਏ ਨੇ ਔਰ ਹਰ ਸਰੀਰ 'ਚੋਂ ਪ੍ਰਮਾਤਮਾ ਆਪ ਵਸਦਾ ਹੈ। ਇਸ ਲਈ ਇਹ ਸਰੀਰ ਮਾਨੋ ਪ੍ਰਭੂ ਦਾ ਇੱਕ ਵਸਣ ਦਾ ਘਰ ਹੈ। ਤੋ ਜੈਸਾ ਘਰ ਉਸ ਨੂੰ ਚਾਹੀਦਾ ਸੀ, ਵੈਸਾ ਇਹ ਸਰੀਰ ਉਸਨੇ ਘੜਿਆ ਬਣਾਇਆ। ਤੋ ਥਾਂ ਥਾਂ ਤੇ ਜਿਸ ਕਿਸੇ ਅੰਗ ਦੀ ਲੋੜ ਸੀ, ਉਹ ਪਰਮਾਤਮਾ ਨੇ ਲਾਏ। ਤੇ ਸਰੀਰ ਦੇ ਹੋਰ ਅੰਗਾਂ ਦੀ ਤਰ੍ਹਾਂ ਕੇਸ, ਦਾੜ੍ਹੇ ਅਤੇ ਰੋਮ, ਸਰੀਰ ਦੇ ਜਿਹੜੇ ਛੋਟੇ ਮੁਸਾਮ ਬਾਲ ਹਨ, ਇਹ ਵੀ ਪਰਮਾਤਮਾ ਨੇ ਇੱਕ ਸਰੀਰ ਦੀ ਜ਼ਰੂਰਤ ਸਮਝ ਕੇ ਸਰੀਰ ਵਿੱਚ ਪੈਦਾ ਕੀਤੇ ਹੋਏ ਨੇ। ਇਹ ਗੁਰੂ ਸਾਹਿਬ ਨੇ ਨਹੀਂ ਸੀ ਪੈਦਾ ਕੀਤੇ। ਗੁਰੂ ਸਾਹਿਬ ਨੇ ਇਹਨਾਂ ਦੀ ਬੇਅਦਬੀ ਹੋਣ ਤੋਂ ਰੋਕਿਆ ਬਈ ਕੋਈ ਵੀ ਇਨਸਾਨ, ਗੁਰੂ ਸਾਹਿਬ ਨੇ ਕੇਵਲ ਸਿੱਖ ਪੰਥ ਦੀ ਤੇ ਮਰਿਆਦਾ ਸਾਬਤ ਸੂਰਤ ਰਹਿਣਾ, ਪਰ ਇਹ ਹਰ ਇਨਸਾਨ ਦੀ ਇੱਕ ਪਰਮਾਤਮਾ ਨੇ ਪਹਿਚਾਨ ਬਣਾਈ ਹੈ ਵੀ ਹਰ ਇਨਸਾਨ ਜਿਹੜਾ ਹੈ, ਉਹਦਾ ਇੱਕੋ ਹੀ ਰੂਪ ਬਣਾਇਆ। ਉਹ ਕਿਸੇ ਵੀ ਮੁਲਕ ਵਿੱਚ ਰਹਿੰਦਾ ਵਸਦਾ ਹੋਵੇ, ਜਨਮਿਆ ਹੋਵੇ, ਇਹ ਸਰੀਰਕ ਰੂਪ ਸਾਰਿਆਂ ਦਾ ਇੱਕੋ ਜਿਹਾ ਹੀ ਹੈ। ਇੱਕੋ ਜਿਹੇ ਮੂੰਹ, ਨੱਕ, ਹੱਥ, ਪੈਰ, ਕੰਨ, ਨੱਕ, ਇੱਕੋ ਜਿਹਾ ਸਰੀਰਕ ਬਣਤਰ ਤਕਰੀਬਨ ਸਾਂਝੀ ਹੈ। ਹਾਂ, ਰੰਗ ਰੂਪ ਦਾ ਫਰਕ ਹੋ ਸਕਦਾ ਹੈ, ਕੱਦ ਬੁੱਤ ਦਾ ਫਰਕ ਹੋ ਸਕਦਾ ਹੈ। ਤੋ ਹਰ ਇਨਸਾਨ ਨੂੰ ਸਾਬਤ ਸੂਰਤ ਰਹਿਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਇਸਲਾਮ ਧਰਮ ਨੂੰ ਮੰਨਣ ਵਾਲਿਆਂ ਨੂੰ ਵੀ ਇਹ ਕਿਹਾ ਸੀ ਕਿ ਸਾਬਤ ਸੂਰਤ, ਦਸਤਾਰ ਸਿਰਾ ਹੋਣਾ ਚਾਹੀਦਾ ਇਨਸਾਨ। ਪਰ ਅੱਜ ਪੰਜਾਬ ਦੇ ਲੋਕ ਉਹ ਇਸ ਸਰੂਪ ਨੂੰ ਕੋਈ ਮਹੱਤਤਾ ਨਹੀਂ ਦੇ ਰਹੇ। ਉਹ ਕਹਿੰਦੇ ਨੇ ਜੀ ਸਿੱਖੀ ਅੰਦਰ ਦੀ ਚਾਹੀਦੀ ਹੈ। ਅੰਦਰ ਦੀ ਸਿੱਖੀ ਕਿੱਥੋਂ ਹੋਣੀ ਹੈ, ਜੇ ਬਾਹਰਲਾ ਰੂਪ ਨਹੀਂ ਅਸੀਂ ਆਪਣਾ ਸਾਂਭ ਸਕੇ? ਅੰਦਰ ਦੀ ਸਿੱਖੀ ਤੇ ਬੜੀ ਔਖੀ ਹੈ। ਅੰਦਰ ਦੀ ਸਿੱਖੀ ਆਤਮਿਕ ਗੁਣਾਂ ਦੀ, ਜਿਹੜੇ ਆਤਮਿਕ ਗੁਣ ਗੁਰਬਾਣੀ ਵਿੱਚ ਆਏ ਨੇ। ਆਤਮਿਕ ਗੁਣਾਂ ਵਾਲਾ ਵਿਸ਼ਾ ਅਸੀਂ ਪਿਛਲੇ ਦਿਨਾਂ 'ਚ ਵਿਚਾਰ ਆਏ ਹਾਂ। ਉਹ ਕਿਹੜੇ ਕਿਹੜੇ ਉੱਚੇ ਸੁੱਚੇ ਆਤਮਿਕ ਗੁਣ, ਉਹਨਾਂ ਦੀ ਕਮਾਈ ਕਰਨੀ ਬੜੀ ਮੁਸ਼ਕਲ ਹੈ। ਆਪਣੇ ਪੁਰਾਣੇ ਬਣੇ ਹੋਏ ਸੰਸਕਾਰ ਸੁਭਾਅ ਤਿਆਗ ਕੇ ਇੱਕ ਨਵੇਂ ਸੁਭਾਅ ਵਿੱਚ ਆਪਣੇ ਮਨ ਆਤਮਾ ਨੂੰ ਘੜਨਾ, ਇਹ ਕੋਈ ਸੌਖੀ ਖੇਡ ਨਹੀਂ। ਤੇ ਜਿਨ੍ਹਾਂ ਦਾ ਅੰਦਰਲਾ ਘੜਿਆ ਜਾਏ ਨਾ, ਜਿਨ੍ਹਾਂ ਦਾ ਅੰਦਰਲੀ ਸੁਰਤ ਮਤ ਮਨ ਗੁਰਮਤਿ ਅਨੁਸਾਰ ਬਦਲ ਜਾਏ, ਉਹ ਸਰੀਰਕ ਬਣਤਰ ਦੀ ਕਦੇ ਵੀ ਵਿਗਾੜ ਨਹੀਂ ਕਰਦੇ। ਸਰੀਰ ਦੇ ਹਰ ਅੰਗ ਦੀ ਕਦਰ ਜਾਣਦੇ ਹਨ ਉਹ, ਉਹ ਇਸ ਰੂਪ ਦੀ ਵੀ ਕਦਰ ਜਾਣਦੇ ਹਨ। ਇਸ ਲਈ ਸਿੱਖੀ ਦੀ ਜਿਹੜੀ ਬਾਹਰਲੀ ਪਹਿਚਾਣ ਹੈ, ਇਹ ਕਾਇਮ ਰਹਿਣੀ ਬਹੁਤ ਜ਼ਰੂਰੀ ਹੈ। ਮੈਂ ਇਹ ਦੇਖਦਾ, ਬੰਦੇ ਜਿਨ੍ਹਾਂ ਨੇ ਕੇਸਾਂ ਦੀ ਬੇਅਦਬੀਆਂ ਕੀਤੀਆਂ ਨੇ, ਮੋਨੇ ਘੋਨੇ, ਉਹ ਵੀ ਫੇਸਬੁੱਕ ਤੇ, ਯੂਟਿਊਬ ਤੇ ਧਾਰਮਿਕ ਬਹਿਸਾਂ ਕਰਦੇ ਰਹਿੰਦੇ ਨੇ ਸਿੱਖੀ ਦੇ ਬਾਰੇ, ਸਿੱਖੀ ਦੀ ਚੜ੍ਹਦੀ ਕਲਾ ਦੀ ਗੱਲਾਂ ਕਰਦੇ ਰਹਿੰਦੇ ਨੇ। ਉਹ ਭਾਈ, ਤੁਸੀਂ ਪਹਿਲੇ ਬਾਹਰਲੀ ਸਿੱਖੀ ਦੀ ਪਹਿਚਾਣ ਹੀ ਖਤਮ ਕਰ ਦਿੱਤੀ। ਤੁਸੀਂ ਕੀ ਪੈਰਵੀ ਕਰੀ ਜੇ, ਕੀ ਵਕਾਲਤ ਕਰੀ ਜਾ ਰਹੇ ਹੋ ਸਿੱਖੀ ਸਰੂਪ ਦੀ ਜਾਂ ਸਿੱਖੀ ਪਹਿਚਾਣ ਦੀ ਜਾਂ ਸਿੱਖੀ ਸਿਧਾਂਤਾਂ ਦੀ? ਤੋ ਇਹ ਸਭ ਤੋਂ ਵੱਡੀ ਜ਼ਰੂਰੀ ਗੱਲ ਹੈ ਕਿ ਸਿੱਖ ਆਪਣੀ ਸਰੀਰਕ ਪਹਿਚਾਣ ਜਿਹੜੀ ਪੰਜ ਕਕਾਰੀ ਵਰਦੀ ਵਾਲੀ, ਇਸ ਦੀ ਸੰਭਾਲ ਕਰੇ। ਦੂਸਰੀ ਪਹਿਚਾਣ ਹੈ ਸਾਡੀ ਆਤਮਿਕ ਪਹਿਚਾਣ। ਸਾਨੂੰ ਆਤਮਿਕ ਤੌਰ ਤੇ ਪਤਾ ਹੋਣਾ ਚਾਹੀਦਾ ਅਸੀਂ ਕੌਣ ਹਾਂ। ਕਿਆ ਅਸੀਂ ਹੱਡ ਮਾਸ ਨਾੜੀ ਦਾ ਪਿੰਜਰ ਵਾਸੇ ਸਰੀਰ ਹੀ ਹਾਂ? ਨਹੀਂ। ਇਹ ਸਰੀਰ ਤੇ ਇਸ ਦਾ ਜਿਹੜਾ ਨਾਂ ਰੱਖਿਆ ਗਿਆ, ਕੇਵਲ ਸਾਡੀ ਇਹੋ ਹੀ ਪਹਿਚਾਣ ਨਹੀਂ ਹੈ। ਅਗਰ ਗੁਰੂ ਸਾਹਿਬ ਤੋਂ ਪੁੱਛੋ ਤਾਂ ਗੁਰੂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਸਾਡੀ ਪਹਿਚਾਣ ਦੱਸ ਰਹੇ ਨੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨਾ, ਕੇਵਲ ਸਰੀਰ ਨੂੰ ਆਪਣੀ ਪਛਾਣ ਨਾ ਸਮਝ, ਸਰੀਰ ਨੂੰ ਆਪਣੀ ਹੋਂਦ ਨਾ ਸਮਝ। ਇਹ ਤੇ ਆਰਜ਼ੀ ਹੋਂਦ ਹੈ। 10 ਸਾਲ, 20 ਸਾਲ, 40 ਸਾਲ, 50 ਸਾਲ, 100 ਸਾਲ, ਕਿਤਨੀ ਦੇਰ ਇਹ ਸਰੀਰਕ ਹੋਂਦ ਤੇਰੀ ਟਿਕੀ ਰਹੇਗੀ? ਉਸ ਤੋਂ ਬਾਅਦ ਇਹ ਦਿਸਦੇ ਸਰੀਰ ਵਾਲਾ ਜਿਹੜੀ ਹੋਂਦ ਹੈ, ਇਹ ਖਤਮ ਹੋ ਜਾਣੀ ਹੈ। ਉਸ ਲਈ ਕੇਵਲ ਅਮਰ ਔਰ ਸਦਾ ਵਾਸਤੇ ਅਟਲ ਟਿਕੀ ਰਹਿਣ ਵਾਲੀ ਜਿਹੜੀ ਪਹਿਚਾਣ, ਉਹ ਆਤਮਾ ਦੀ।
ਉਹ ਜੋਤ ਦੀ ਜਿਹੜੀ ਤੇਰੇ ਅੰਦਰ ਟਿਕੀ ਹੋਈ ਹੈ। ਇਸ ਲਈ ਤੂੰ ਅਸਲ ਵਿੱਚ ਉਹ ਜੋਤ ਹੈ। ਮਨ, ਤੂੰ ਜੋਤ ਸਰੂਪ ਹੈ, ਜੋਤ ਸਰੂਪ ਹੈ, ਤੂੰ ਉਸ ਪਰਮਾਤਮਾ ਦਾ ਰੂਪ ਹੈ। ਉਹ ਜਿਹੜਾ ਆਪ ਨਿਰੰਕਾਰ ਜੋਤ ਰੂਪ ਹੈ, ਇੱਕ ਨੂਰ ਹੈ, ਇਲਾਹੀ ਨੂਰ। ਉਹ ਉਸ ਨੂਰ ਦਾ ਤੂੰ ਅੰਸ਼, ਉਹ ਤੇਰੇ ਅੰਦਰ ਸਰੀਰ ਵਿੱਚ ਜੋ ਸੁਣਦਾ ਬੋਲਦਾ ਹੈ, ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਐਸਾ ਗਿਆਨੀ ਬਣ ਕੇ ਆਪਣੇ ਆਪੇ ਦੀ ਪਹਿਚਾਨ ਕਰ ਕਿ ਤੂੰ ਜੋਤ ਸਰੂਪ ਹੈ, ਤੂੰ ਸਰੀਰ ਨਹੀਂ। ਸਰੀਰਕ ਹੋਂਦ ਨੂੰ ਆਰਜ਼ੀ ਸਮਝ। ਸਰੀਰ ਦੇਹ ਅਧਿਆਸ ਵਾਲੀ ਜਿਹੜੀ ਤੇਰੀ ਮਨੋਬਿਰਤੀ, ਇਸ ਨੂੰ ਬਦਲ। ਸਿਰਫ ਸਰੀਰਕ ਮੋਹ 'ਚ ਹੀ ਨਾ ਅੜਿਆ ਰਹਿ, ਆਪਣਾ ਸਰੀਰ ਤੇ ਦੂਜੇ ਦੇ ਸਰੀਰਾਂ ਵਿੱਚ ਹੀ ਨਾ ਗਰਕ ਹੋ ਕੇ ਰਹਿ ਜਾ। ਆਪਣੀ ਜੋਤ ਸਰੂਪ ਦੀ ਪਹਿਚਾਨ ਕਰ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਨ। ਉਹ ਪਰਮਾਤਮਾ ਤੇਰੇ ਨਾਲ ਹੈ, ਤੇਰੇ ਅੰਗ ਸੰਗ ਹੈ, ਤੇਰੇ ਅੰਦਰ ਕਥਤਾ ਬਕਤਾ ਸੁਣਦਾ ਹੈ, ਬੋਲਦਾ ਹੈ। ਗੁਰੂ ਦੀ ਮੱਤ ਲੈ ਕੇ ਉਸ ਦੀ ਨੇੜਤਾ ਦਾ ਰੰਗ ਮਾਣ ਲੈ, ਆਨੰਦ ਮਾਣ ਲੈ। ਗੁਰਮਤਿ ਰੰਗ ਮਾਨ। ਮੂਲ ਪਛਾਨੇ ਤਾਂ ਸ਼ੈ ਜਾਣੇ, ਮਰਨ ਜੀਵਨ ਕੀ ਸੋਝੀ ਹੋਈ। ਜੇ ਤੂੰ ਉਸ ਆਪਣੇ ਮੂਲ ਨੂੰ ਪਹਿਚਾਨ ਲਵੇ, ਆਪਣੀ ਅਸਲੀ ਪਹਿਚਾਨ ਸਮਝ ਜਾਵੇਂ, ਫਿਰ ਉਸ ਪਰਮਾਤਮਾ ਨੂੰ ਖਸਮ ਪਰਮਾਤਮਾ ਤਾਂ ਸ਼ੈ ਜਾਣੇ, ਉਸ ਆਪਣੇ ਮਾਲਕ ਨੂੰ ਪਛਾਣ ਲਏਗਾ। ਮਰਨ ਜੀਵਨ ਕੀ ਸੋਝੀ ਹੋਈ, ਫਿਰ ਤੈਨੂੰ ਸਮਝ ਆਏਗੀ ਅਸਲ ਮਰਨਾ ਕੀ ਹੈ ਤੇ ਅਸਲ ਜੀਣਾ ਕੀ ਹੈ। ਤੂੰ ਇੱਕ ਜੀਵਤ, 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 ਜੀਵਤ ਰਹੋ, ਇਹ ਅਵਸਥਾ ਤੇਰੀ ਬਣ ਜਾਏਗੀ। ਗੁਰ ਪ੍ਰਸਾਦੀ ਏਕੋ ਜਾਣੇ ਤਾਂ ਦੂਜਾ ਭਾਵ ਨਾ ਹੋਈ। ਜੇ ਤੂੰ ਇਹ ਆਪਣੀ ਅਸਲੀ ਪਛਾਣ ਜਾਏ ਤੇ ਫਿਰ ਤੇਰੇ ਵਿੱਚ ਦੂਜਾ ਭਾਵ ਨਹੀਂ ਰਹਿਣਾ। ਫਿਰ ਸੰਸਾਰੀ ਮੋਹ ਮਾਇਆ ਦੀ ਜਲਣ ਵਿੱਚ ਤੂੰ ਨਹੀਂ ਫਸੇਂਗਾ, ਇਸ ਤੋਂ ਉੱਪਰ ਉੱਠ ਜਾਏਗਾ, ਕਿਉਂਕਿ ਸਾਰੀਆਂ ਚੀਜ਼ਾਂ ਤੈਨੂੰ ਚਲਾਇਮਾਨ ਦਿਸਣਗੀਆਂ ਤੇ ਸੱਚ ਤੈਨੂੰ ਆਤਮਾ ਦਿਸੇਗੀ, ਜੋਤ ਦਿਸੇਗੀ, ਜਿਹੜਾ ਤੂੰ ਜੋਤ ਸਰੂਪ ਹੈ, ਉਹ ਤੈਨੂੰ ਆਪਣਾ ਅਸਲ ਰੂਪ ਦਿਸੇਗਾ, ਜਿਹੜਾ ਕਦੇ ਮਰਦਾ ਮੁੱਕਦਾ ਨਹੀਂ। ਫਿਰ ਤੇਰੇ ਮਨ ਵਿੱਚ ਮਨ ਸ਼ਾਂਤੀ ਆਈ, ਵੱਜੀ ਵਧਾਈ, ਤਾਂ ਹੋਆ ਪ੍ਰਵਾਨ, ਤਾਂ ਰੱਬ ਦੀ ਨਜ਼ਰ ਵਿੱਚ ਪ੍ਰਵਾਨ ਹੋਵੇਂਗਾ, ਤੂੰ ਸੁਰਖਰੂ ਹੋਵੇਂਗਾ, ਤੇਰਾ ਜੀਵਨ ਸਫਲਾ ਮੰਨਿਆ ਜਾਏਗਾ ਤੇ ਮਨ ਵੀ ਸ਼ਾਂਤੀ ਵਿੱਚ ਆ ਜਾਏਗਾ, ਸਹਿਜ ਅਵਸਥਾ ਪ੍ਰਾਪਤ ਹੋ ਜਾਏਗੀ। ਤੂੰ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਤੇ ਇਹ ਆਪਣੇ ਮੂਲ ਦੀ ਪਹਿਚਾਨ ਕਰ ਬਈ, ਅਸੀਂ ਆਪਣੇ ਮੂਲ ਦੀ ਪਹਿਚਾਨ ਕਰੀਏ। ਨਾ ਸਾਨੂੰ ਆਪਣੀ ਸਰੀਰਕ ਪਹਿਚਾਨ ਅਸੀਂ ਰਹਿਣ ਦਿੱਤੀ ਤੇ ਨਾ ਆਤਮਿਕ ਪਹਿਚਾਨ। ਸਰੀਰਕ ਜ਼ਿੰਦਗੀ ਜਿਉਂਦੇ ਜਿਉਂਦੇ ਸਰੀਰ ਦੇ ਮੋਹ, ਸਰੀਰ ਦੇ ਵਿਕਾਰਾਂ ਵਿੱਚ ਅਸੀਂ ਧਸ ਗਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ, ਦਵੈਖ, ਨਫ਼ਰਤਾਂ, ਵੈਰ, ਵਿਰੋਧ, ਦੁਸ਼ਮਣੀਆਂ, ਇਹ ਸਾਡੇ ਅੰਦਰ ਘਰ ਕਰ ਗਈਆਂ। ਜਦੋਂ ਸਾਨੂੰ ਆਪਣੀ ਪਹਿਚਾਨ ਨਹੀਂ ਰਹੀ, ਤਾਂ ਸਰੀਰ ਦੀਆਂ ਜ਼ਰੂਰਤਾਂ ਵਿੱਚ ਅੜਕ ਕੇ ਰਹਿ ਗਏ, ਸਰੀਰਕ ਲਜ਼ਤਾਂ ਵਿੱਚ ਅੜਕ ਕੇ ਰਹਿ ਗਏ, ਜਜ਼ਬਾਤਾਂ ਵਿੱਚ ਫਸ ਕੇ ਰਹਿ ਗਏ। ਜਦੋਂ ਅਸੀਂ ਆਤਮਿਕ ਜੀਵਨ ਦੀ ਪਹਿਚਾਨ ਕਰਾਂਗੇ, ਆਤਮਾ ਦੀ ਲੋੜ ਤੇ ਅੰਮ੍ਰਿਤ ਵੇਲਾ ਸੱਚ ਨੂੰ ਵਡਿਆਈ ਵਿਚਾਰ, ਇਹ ਖੁਰਾਕ ਹੈ ਉਸਦੀ। ਇਹ ਮਨ ਆਤਮਾ ਦੀ ਅਸਲ ਖੁਰਾਕ ਹੈ, ਜਿਹਦੇ ਨਾਲ ਇਹ ਤ੍ਰਿਪਤ ਹੁੰਦੇ ਹਨ। ਪਰ ਅਸੀਂ ਇਸ ਪਾਸੇ ਦੀ ਆਪਣੀ ਪਹਿਚਾਨ ਨਹੀਂ ਕੀਤੀ, ਆਪਣੇ ਆਪੇ ਦੀ, ਸਰੀਰ ਨੂੰ ਆਪਣੀ ਪਹਿਚਾਨ ਬਣਾ ਲਿਆ। ਇਸ ਵਾਸਤੇ ਸਰੀਰਕ ਜਿਹੜੇ ਸੁੱਖ ਨੇ, ਦੇਹ ਅਧਿਆਸ ਵਾਲੇ ਸੁੱਖ, ਇਹਨਾਂ ਦੇ ਅਸੀਂ ਹੇਠ ਦੱਬੇ ਗਏ ਹਾਂ।
ਅਸੀਂ ਨਿਕਲੀਏ ਬਾਹਰ, ਉਹ ਤਾਂ ਹੋਵੇਗਾ ਅਸੀਂ ਗੁਰਬਾਣੀ ਦੀ ਸੰਗਤ ਕਰੀਏ, ਗੁਰਬਾਣੀ ਅਨੁਸਾਰ ਜੀਵਨ ਜੀਉਣ ਦੀ ਕੋਸ਼ਿਸ਼ ਕਰੀਏ, ਕੇਵਲ ਮੱਥੇ ਨਾ ਟੇਕੀਏ। ਬਸ ਖਾਲੀ ਇੰਨਾ ਨਾ ਕਹੀਏ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਅੱਜ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੱਥੇ ਟੇਕੀ ਜਾ ਰਹੇ ਨੇ ਤੇ ਕੁਝ ਹੋਰ ਗ੍ਰੰਥਾਂ ਨੂੰ ਵੀ ਮੱਥੇ ਟੇਕੀ ਜਾ ਰਹੇ ਨੇ, ਜਿਨ੍ਹਾਂ ਵਿੱਚ ਗੰਦ ਬਲਾ ਲਿਖਿਆ ਹੋਇਆ ਹੈ। ਅਗਰ ਸਾਨੂੰ ਸੱਚ ਪਹਿਚਾਨ ਹੁੰਦੀ, ਸੱਚੀ ਬਾਣੀ ਦੀ ਪਹਿਚਾਨ ਹੁੰਦੀ, ਧੁਰ ਕੀ ਬਾਣੀ ਦੀ ਪਹਿਚਾਨ ਹੁੰਦੀ, ਅਸੀਂ ਕੱਚੀ ਬਾਣੀ ਦੀ ਵੀ ਪਹਿਚਾਨ ਕਰ ਸਕਦੇ। ਪਰ ਸਾਨੂੰ ਆਪਣੀ ਪਹਿਚਾਨ ਨਹੀਂ ਤੇ ਬਾਣੀ ਦੀ ਕੀ ਪਹਿਚਾਨ ਕਰਾਂਗੇ? ਕੇਵਲ ਮੱਥੇ ਟੇਕਣ ਦਾ ਸੀਮਤ ਰਹਿ ਗਏ ਹਾਂ, ਗੁਰੂ ਘਰਾਂ ਵਿੱਚ ਦਾਨ ਪੁੰਨ ਕਰਨ ਦਾ ਸੀਮਤ ਰਹਿ ਗਏ ਹਾਂ। ਕਰੋੜਾਂ ਅਰਬਾਂ ਰੁਪਏ ਦੇ ਸਾਡੇ ਵੱਡੇ ਵੱਡੇ ਗੁਰਦੁਆਰੇ, ਲੱਖਾਂ ਰੁਪਏ ਦਾ ਅੰਦਰ ਸਾਜ਼ੋ ਸਾਮਾਨ, ਲੇਕਿਨ ਸਿੱਖੀ ਦੇ ਕਿਸੇ ਸਵਾਲ ਦੇ ਜਵਾਬ ਵਿੱਚ ਸਾਨੂੰ ਇੱਕ ਪੰਕਤੀ ਗੁਰਬਾਣੀ ਦੀ ਯਾਦ ਨਹੀਂ ਹੁੰਦੀ। ਅਗਰ ਅਚਾਨਕ 100 ਸਿੱਖ ਖੜ੍ਹਾ ਹੋਵੇ ਤੇ ਉਹਨਾਂ ਚੋਂ ਪੁੱਛ ਲਿਆ ਜਾਏ ਵੀ ਦੱਸੋ ਜੀ, ਤੁਹਾਡੀ ਸਿੱਖ ਰਹਿਤ ਮਰਿਆਦਾ ਵਿੱਚ ਸਿੱਖ ਦੀ ਤਾਰੀਫ ਕੀ ਲਿਖੀ ਹੈ? ਉਹ ਚਾਰ ਪੰਜ ਲਾਈਨਾਂ 100 ਚੋਂ 90% ਨਹੀਂ ਸੁਣਾ ਸਕਣਗੇ। 5-10% ਹੀ ਸੁਣਾਉਣਗੇ, ਉਹ ਵੀ ਸ਼ਾਇਦ ਕੋਈ ਪ੍ਰਚਾਰਕ ਸੰਸਥਾਵਾਂ ਨਾਲ ਜੁੜੇ ਬੰਦੇ ਹੀ ਦੱਸ ਸਕਣਗੇ, ਆਮ ਬੰਦੇ ਨੂੰ ਉਹ ਵੀ ਨਹੀਂ ਪਤਾ, ਕਦੇ ਪੜ੍ਹ ਕੇ ਨਹੀਂ ਦੇਖਿਆ। ਸਿੱਖ ਦੀ ਕੀ ਪਹਿਚਾਨ ਹੈ, ਗੁਰਬਾਣੀ ਅਨੁਸਾਰ ਕੀ ਪਹਿਚਾਨ ਹੈ, ਸਿੱਖ ਦਾ ਕੀ ਲੱਛਣ ਹਨ? ਸਾਨੂੰ ਸ਼ਬਦ ਨਹੀਂ ਯਾਦ ਹੋਏਗਾ, "ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰਿ ਨਾਮ ਧਿਆਵੈ।" ਇਹ ਸ਼ਬਦ ਸਾਨੂੰ ਯਾਦ ਨਹੀਂ ਹੋਵੇਗਾ, ਅਸੀਂ ਸੁਣਾ ਲਈਏ। ਸਾਨੂੰ ਕੋਈ ਪੁੱਛ ਲਵੇ, ਤੁਸੀਂ ਸਿੱਖ ਹੋ, ਬੀਇੰਗ ਏ ਸਿੱਖ ਦੱਸੋ ਕਿ ਸਿੱਖੀ ਧਰਮ ਵਿੱਚ ਨਸ਼ੇ ਮਨ੍ਹਾ ਨੇ? ਕਿਹੜਾ ਕਿਹੜਾ ਨਸ਼ਾ ਮਨ੍ਹਾ, ਕਿੱਥੇ ਲਿਖਿਆ ਹੋਇਆ ਹੈ? ਕੈਸਾ ਖਾਣਾ ਚਾਹੀਦਾ ਹੈ, ਕੈਸਾ ਪਹਿਨਣਾ ਚਾਹੀਦਾ ਹੈ, ਕੈਸਾ ਜੀਵਨ ਜੀਣਾ ਚਾਹੀਦਾ ਹੈ, ਇਹ ਕਿੱਥੇ ਲਿਖਿਆ ਹੈ? ਅਸੀਂ ਗੁਰਬਾਣੀ ਦੀ ਕੋਈ ਪੰਕਤੀ ਸ਼ਬਦ ਪੜ੍ਹ ਕੇ ਨਹੀਂ ਸੁਣਾ ਸਕਦੇ, ਬਹੁਤੀ ਤਾਦਾਦ ਨਹੀਂ ਸੁਣਾ ਸਕਦੇ। ਇਹਦਾ ਮਤਲਬ ਨਹੀਂ, ਅਸੀਂ ਬਾਣੀ ਰੂਪੀ ਗੁਰੂ ਨਾਲ ਨਹੀਂ ਜੁੜੇ, ਕੇਵਲ ਗ੍ਰੰਥ ਰੂਪੀ ਗੁਰੂ ਨੂੰ ਆਪਣਾ ਗੁਰੂ ਮੰਨੀ ਗਏ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹਨ। ਇਹ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹਨ, ਤੇ ਗੁਰੂ ਸਾਹਿਬ ਦੀ ਬਾਣੀ ਨੂੰ ਨਹੀਂ ਮੰਨਦੇ। ਬਾਣੀ ਨੂੰ ਮੰਨਣਾ ਹੋਵੇ ਤੇ ਬਾਣੀ ਪਹਿਲਾਂ ਪੜ੍ਹਨੀ ਪੈਂਦੀ ਹੈ। ਇਹ ਪਹਿਲਾ ਕਰਮ ਹੈ ਬਾਣੀ ਪੜ੍ਹਨੀ। ਦੂਜਾ ਕਰਮ ਹੈ ਬਾਣੀ ਨੂੰ ਵਿਚਾਰਨਾ, ਉਹਦੇ ਅਰਥ ਵਿਚਾਰ ਸਮਝਣੇ, ਕੀ ਹੁਕਮ ਕਰ ਰਹੀ ਹੈ, ਕਿਹੜੀਆਂ ਚੀਜ਼ਾਂ ਵਰਜ ਰਹੀ ਹੈ, ਕਿਹੜੀਆਂ ਚੀਜ਼ਾਂ ਕਰਨ ਲਈ ਕਹਿ ਰਹੀ ਹੈ, ਇਹ ਵਿਚਾਰ ਕਰਨੀ, ਇਹ ਦੂਜਾ ਪੱਖ ਹੈ। ਤੇ ਤੀਜਾ ਤਰੀਕਾ ਹੈ ਗੁਰੂ ਮੰਨਣ ਦਾ ਕਿ ਉਸ ਬਾਣੀ ਅਨੁਸਾਰ ਜੀਵਨ ਜਿਊਣਾ, ਬਾਣੀ ਦੇ ਹੁਕਮਾਂ ਅਨੁਸਾਰ ਜੀਵਨ ਜਿਊਣਾ। ਫਿਰ ਜਾ ਕੇ ਸਿੱਖੀ ਦੀ ਪਹਿਚਾਣ ਆਉਂਦੀ ਹੈ, ਸਿੱਖੀ ਕੀ ਹੈ। ਫਿਰ ਸਮਝ ਆਉਂਦੀ ਹੈ ਸੱਚੀ ਬਾਣੀ ਕੀ ਹੈ ਤੇ ਕੱਚੀ ਬਾਣੀ ਕੀ ਹੈ, ਸਿਧਾਂਤ ਕੀ ਨੇ ਗੁਰਮਤਿ ਦੇ। ਤੇ ਅਸੀਂ ਆਪਣੀ ਪਹਿਚਾਣ ਦੱਸ ਸਕਦੇ ਹਾਂ, ਕਿਸੇ ਨੂੰ ਸਮਝਾ ਸਕਦੇ ਹਾਂ ਸਿੱਖੀ ਕੀ ਹੈ। ਲੇਕਿਨ ਨਹੀਂ, ਅਸੀਂ ਸੋਚਿਆ ਕਿ ਸ਼ਾਇਦ ਬੜੇ ਸ਼ਸਤਰ ਬਸਤਰ ਪਹਿਨ ਲੈਣੇ ਤੇ ਚੰਗੇ ਦਾੜੇ ਦੱਪੇ ਆਪਣੇ ਰੋਹਬ ਦਾਬ ਦੱਸ ਲੈਣੇ ਵੀ ਸਿੱਖ ਬੜੇ ਡਾਢੇ ਹੁੰਦੇ ਨੇ, ਸਿੱਖ ਬੜੇ ਜਾਬਰ ਦਲੇਰ ਸ਼ੇਰ ਹੁੰਦੇ ਨੇ। ਬਸ ਇੱਕੋ ਇਹੀ ਪਹਿਚਾਣ ਦੱਸਤੀ। ਇਹ ਤਾਂ ਤੁਹਾਡਾ ਸ਼ਕਤੀ ਵਾਲਾ ਪੱਖ ਹੈ।
ਕਿ ਸਿੱਖ ਵਾਕਿਆ 'ਚ ਇੱਕ ਸ਼ਕਤੀਸ਼ਾਲੀ ਯੋਧੇ ਦਾ, ਸੰਤ ਸਿਪਾਹੀ ਦਾ ਨਾਂ, ਸੰਤ ਦਾ ਸਿਪਾਹੀ ਦਾ ਨਾਂ ਹੈ, ਲੇਕਿਨ ਉਹ ਨਾਲ ਸੰਤ ਵੀ ਹੋਣਾ ਚਾਹੀਦਾ ਹੈ। ਉਹਦਾ ਅੰਦਰਲਾ ਜੀਵਨ ਰੱਬ ਨਾਲ ਇਕਮਿਕ ਹੋਇਆ ਹੋਣਾ ਚਾਹੀਦਾ ਹੈ। ਉਸ ਨੂੰ ਸਰਵ ਵਿਆਪਕ ਜੋਤ ਹਰ ਪਾਸੇ ਮਹਿਸੂਸ ਹੋਣੀ ਚਾਹੀਦੀ ਹੈ। ਉਸ ਨੂੰ ਹਰ ਇਨਸਾਨ ਵਿੱਚ ਰੱਬੀ ਜੋਤ ਮਹਿਸੂਸ ਹੋਣੀ ਚਾਹੀਦੀ ਹੈ। ਇਨਸਾਨੀਅਤ ਦੀ ਸੇਵਾ ਕੇਵਲ ਦਾਨ ਪੁੰਨ ਦੀ ਭਾਵਨਾ ਨਾਲ ਨਾ ਕਰੇ, ਬਲਕਿ ਇਨਸਾਨੀਅਤ ਦੀ ਸੇਵਾ ਆਪਣਾ ਹੀ ਰੂਪ, ਆਪਣਾ ਆਪਾ ਹੀ ਸਾਰਿਆਂ ਵਿੱਚ ਮਹਿਸੂਸ ਕਰਕੇ, ਸਭ ਮੇਂ ਜੋ ਜੋਤ ਹੈ ਸੋਇ ਵਾਲੀ ਗੱਲ, ਅੰਦਰਲੀ ਗੱਲ ਸਮਝ ਕੇ ਇਨਸਾਨੀਅਤ ਦੀ ਸੇਵਾ ਕਰੇ। ਔਰ ਇਹ ਜਿਹੜੇ ਗੁਣ ਨੇ, ਇਹ ਕੇਵਲ ਅਸਲ ਦੇਖਿਆ ਜਾਏ ਇੱਕ ਸਿੱਖ ਹੀ ਨਹੀਂ, ਬਲਕਿ ਹਰ ਇਨਸਾਨ ਨੂੰ ਆਪਣੀ ਪਹਿਚਾਨ ਹੋਣੀ ਚਾਹੀਦੀ ਹੈ, ਮੈਂ ਕੌਣ ਹਾਂ? ਬੀਇੰਗ ਏ ਹਿਊਮਨ, ਮੈਂ ਕੌਣ ਹਾਂ? ਕਿਆ ਕੇਵਲ ਸਰੀਰ ਮੇਰੀ ਪਹਿਚਾਨ ਹੈ? ਜਦੋਂ ਹਰ ਇਨਸਾਨ ਆਪਣੀ ਆਤਮਿਕ ਪਹਿਚਾਨ ਕਰ ਲਵੇਗਾ, ਇਸ ਸੰਸਾਰ ਦੀ ਜਿੰਨੀਆਂ ਬੁਰਾਈਆਂ ਨੇ, ਸਭ ਖਤਮ ਹੋ ਜਾਂਦੀਆਂ ਨੇ। ਕੋਈ ਵੈਰ ਵਿਰੋਧ ਨਹੀਂ ਰਹਿੰਦੇ, ਕੋਈ ਦੁਸ਼ਮਣੀ ਨਹੀਂ ਰਹਿੰਦੀਆਂ, ਕੋਈ ਮਜ਼ਹਬੀ ਤਅੱਸੁਬ ਕਰਕੇ, ਦੇਸ਼, ਰੰਗ, ਨਸਲ ਕਰਕੇ ਇਹ ਝਗੜੇ ਨਹੀਂ ਹੁੰਦੇ, ਨਫ਼ਰਤਾਂ ਨਹੀਂ ਪੈਂਦੀਆਂ, ਕੋਈ ਬੇਗਾਨਾ ਨਹੀਂ ਦਿਸਦਾ। ਫਿਰ ਇਹ ਲੱਗਦਾ ਹੈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਇਹ ਪਹਿਚਾਨ ਜਦੋਂ ਆਉਂਦੀ ਹੈ, ਇੱਕ ਜਦੋਂ ਦਿਸਦਾ ਆਪਣੇ ਅੰਦਰ, ਉਹੀ ਸਾਰੇ ਵਿੱਚ ਦਿਸਦਾ ਹੈ, ਤੇ ਫਿਰ ਇਹ ਸਾਰਾ ਸੰਸਾਰ ਹੀ ਇੱਕ ਪਰਿਵਾਰ ਲੱਗਦਾ ਹੈ। ਔਰ ਇਹ ਸਾਰੇ ਸੰਸਾਰ ਦਾ ਇੱਕ ਸਾਂਝਾ ਪਿਤਾ ਪਰਮਾਤਮਾ ਮਹਿਸੂਸ ਹੁੰਦਾ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਫਿਰ ਉਹ ਦੱਸਦਾ, ਏਕ ਪਿਤਾ ਏਕਸ ਕੇ ਹਮ ਬਾਰਿਕ। ਫਿਰ ਇਹ ਮਹਿਸੂਸ ਹੁੰਦਾ ਹੈ। ਤੋ ਇਹ ਜਿਹੜੀ ਮੌਜੂਦਾ ਸਮੇਂ ਦੀਆਂ ਚੁਣੌਤੀਆਂ ਵਿੱਚੋਂ ਅੱਜ ਦਾ ਇਹ ਪਹਿਲਾ ਵਿਸ਼ਾ ਜਿਹੜੀ ਅਸੀਂ ਲਿਆ ਹੈ ਵੀ ਧਾਰਮਿਕ ਤੌਰ ਤੇ ਅਸੀਂ ਆਪਣੇ ਤਨ ਤੇ ਮਨ ਦੀ, ਆਤਮਾ ਅਤੇ ਸਰੀਰ ਦੀ ਪਹਿਚਾਨ ਕਰੀਏ ਔਰ ਆਪਣੇ ਆਪ ਨੂੰ ਸਮਝੀਏ। ਇਹੀ ਸਾਡੇ ਜੀਵਨ ਦਾ ਮਨੋਰਥ ਹੈ, ਇਨਸਾਨੀ ਜੀਵਨ ਦਾ। ਨਹੀਂ ਤੇ ਜਾਨਵਰਾਂ ਵਰਗੀ ਜ਼ਿੰਦਗੀ ਜੀ ਕੇ ਸੰਸਾਰ ਤੋਂ ਚਲੇ ਜਾਣਾ। ਪਰਮਾਤਮਾ ਸਾਨੂੰ ਇਨਸਾਨ ਬਣਾ ਕੇ ਭੇਜਦਾ ਹੈ, ਮਾਨੁਖ ਘੱਲੈ ਉਠੀ ਚੱਲੈ, ਸਾਧ ਨਹੀਂ ਐਵੇਂ ਹੀ ਗੱਲੈ। ਤੇ ਖਾਲਮ ਖਾਲੀ ਬੰਦਾ ਸੰਸਾਰ ਤੋਂ ਵਾਪਸ ਚਲਾ ਗਿਆ, ਕੋਈ ਆਪਣੇ ਆਪੇ ਦੀ ਪਹਿਚਾਨ ਨਾ ਕੀਤੀ, ਇਹ ਜੀਵਨ ਦਾ ਮਨੋਰਥ ਪੂਰਾ ਨਹੀਂ ਹੋਇਆ। ਇਹ ਇਨਸਾਨੀ ਜੀਵਨ ਦਾ ਮਨੋਰਥ ਨਹੀਂ ਹੈ। ਇਹ ਹੈਵਾਨਾਂ ਦਾ ਹੋ ਸਕਦਾ ਹੈ, ਚਿੜੀਆਂ, ਪੰਛੀਆਂ, ਪਤੰਗਿਆਂ, ਹੋਰਨਾਂ ਦਾ ਹੋ ਸਕਦਾ ਹੈ। ਬਈ ਜਿਸ ਕੰਮ ਵਿੱਚ ਪਰਮਾਤਮਾ ਨੇ, ਜਿਸ ਕੰਮ ਲਈ ਉਹਨਾਂ ਨੂੰ ਪੈਦਾ ਕੀਤਾ, ਉਹ ਕੰਮ ਕਰਕੇ ਚਲੇ ਜਾਣ, ਉਹ ਆਪਣੇ ਆਤਮਿਕ ਜੀਵਨ ਦੀ ਪਹਿਚਾਨ ਨਾ ਕਰ ਸਕਣ, ਵੱਖਰੀ ਗੱਲ ਹੈ, ਪਰ ਇਨਸਾਨ ਨੂੰ ਵੀ ਆਪਣੀ ਪਹਿਚਾਨ ਹੋ ਜਾਣੀ ਬੜੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।